ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣੇ designer heavy suit hand work ਦੇ ਰੈਡੀ ਕੀਤੇ ਨੇ। ਪਿਓਰ ਟਿਸ਼ੂ ਔਰਗੈਂਜ਼ਾ ਦਾ ਫੈਬਰਿਕ ਹੈ ਜੀ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਜਾ ਰਿਹਾ ਹੈ। ਔਰ ਇਹਦੇ ਨੈਕ ਲਾਈਨਸ ਕਾਫੀ ਹੈਵੀ ਬਣੀ ਹੋਈ ਪਿਓਰ, ਇਹਦੇ ਉੱਪਰ ਦਬਕਾ ਵਰਕ ਦੇ ਨਾਲ ਨਲਕੀ ਤੇ ਪਰਸ ਦਾ ਕੰਮ ਕੀਤਾ ਹੋਇਆ। ਕਾਫੀ ਜ਼ਿਆਦਾ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਔਰ ਦੁਪੱਟਿਆਂ ਨੂੰ ਲੇਸਸ ਤੇ ਦੁਪੱਟਿਆਂ ਤੇ ਵਰਕ ਵੀ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਕੋਈ ਵੀ ਤੁਸੀਂ ਪੀਸ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਔਰ ਇਹ ਵਾਲਾ ਵਰਕ ਦਾ ਤਾਂ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਵਾ। ਅਲੱਗ-ਅਲੱਗ ਡਿਜ਼ਾਈਨਰ ਕੱਪੜਿਆਂ ਦੇ ਉੱਪਰ, ਡਿਜ਼ਾਈਨਰ ਸੂਟਾਂ ਦੇ ਉੱਪਰ ਇਹ ਵਰਕ ਆ ਰਿਹਾ ਹੁਣ। ਬਹੁਤ ਹੀ ਸੋਹਣੇ ਪ੍ਰਿੰਟ ਦੇ ਉੱਪਰ ਇਹ ਨੈਕਲਾਈਨਸ ਬਣ ਕੇ ਆਈਆਂ ਨੇ, ਸੋ ਤੁਸੀਂ ਲੈ ਸਕਦੇ ਹੋ। ਇਹਨਾਂ ਸੂਟਾਂ ਦੀ ਕਾਫੀ ਡਿਮਾਂਡ ਸੀਗੀ ਕਿਉਂਕਿ ਸੂਟਸ ਬਹੁਤ ਜ਼ਿਆਦਾ ਸੋਹਣੇ ਬਣੇ ਹੁੰਦੇ। ਇਹਦੇ ਵਿੱਚ ਨੈਕ ਜ਼ਿਆਦਾ ਹੈਵੀ ਬਣਿਆ ਹੁੰਦਾ ਜੀ ਹੈਂਡ ਵਰਕ ਦਾ, ਔਰ ਬਾਹਾਂ ਤੇ ਬਹੁਤ ਸੋਹਣਾ ਕੰਮ ਕੀਤਾ ਹੁੰਦਾ। ਇਹਦੇ ਵਿੱਚ ਵੀ ਕਾਫੀ ਕਲਰ ਰੈਡੀ ਹੋ ਗਏ ਨੇ, ਸੋ ਇਹ ਵੀ ਤੁਸੀਂ ਲੈ ਸਕਦੇ ਹੋ। ਡਿਜ਼ਾਈਨਰ ਸੂਟਸ ਨੇ, ਸੋ ਇਹ ਵੀ ਆਪਣੇ ਕੋਲੋਂ ਸੂਟ ਰੈਡੀ ਹੋ ਗਿਆ ਨੇ, WhatsApp ਤੇ ਆਰਡਰ ਕਰ ਸਕਦੇ ਹੋ ਜੀ। Thank you.